ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡਾ? ਮੈਂ ਕਿਹਾ ਵੀ ਵਰਲਡ ਬੈਂਕ ਦਾ ਮੁਖੀ ਸਿੱਖ ਹੋਵੇ ਤੇ ਸਿੱਖਾਂ ਕੋਲੇ ਆਪਦੀ ਕਰੰਸੀ ਨਾ ਹੋਵੇ, ਹੈ ਜੀ? ਤੇ ਜੇ ਕੋਈ ਦਿਮਾਗ ਲਾ ਕੇ ਕੋਈ ਚੀਜ਼ ਬਣਾਵੇ ਤੇ ਸ- ਇਹਨਾਂ ਨੂੰ ਇਨਸਿਕਿਉਰਿਟੀ ਪੈ ਜੇ ਵੀ ਸਾਨੂੰ ਵੋਟ ਕੌਣ ਪਾਊ, ਵੀ ਪੈਸੇ ਦਾ ਮਸਲਾ ਤਾਂ ਹੱਲ ਕਰ ਲਿਆ ਇਹਨੇ। ਚਲੋ ਮੇਰਾ ਕੈਪ ਵੀ ਹੋਇਆ ਅੱਧਾ, ਉਹ ਵੀ ਖੁੱਲ੍ਹ ਗਿਆ। ਸੱਤ ਤਰੀਕ ਨੂੰ ਕੋਰਟ ਆਰਡਰ ਮਿਲੇ ਸੀਗੇ, ਤਕਰੀਬਨ I think ਦੋ ਚਾਰ ਦਿਨ ਹੋਰ ਆ, ਸਾਰਾ ਕੰਮ ਨਿਬੜ ਜਾਣਾ। ਦੂਸਰੀ ਚੀਜ਼, ਐਨ ਮੌਕੇ ਤੇ ਉਹ ਖੁੱਲ੍ਹਿਆ, ਐਨ ਮੌਕੇ ਤੇ ਮੇਰਾ ਪਾਸਪੋਰਟ ਆਇਆ। ਜਦੋਂ ਜਰਮਨੀ ਟਕਸਾਲ ਨੂੰ ਸਿੱਕਿਆਂ ਤੇ ਨੋਟਾਂ ਦਾ ਆਰਡਰ ਦਿੱਤਾ, ਕੱਲ੍ਹ ਪਾਸਪੋਰਟ ਆ ਗਿਆ। ਪਰਸੋਂ ਆਰਡਰ ਦਿੱਤਾ, ਕੱਲ੍ਹ ਪਾਸਪੋਰਟ ਆ ਗਿਆ ਜੀ। ਕਲਾ ਆਪੇ ਵਰਤੀ ਜਾਂਦੀ ਹੈ ਗੁਰੂ ਰਾਮਦਾਸ ਪਾਤਸ਼ਾਹ ਦੀ, ਸਮਝਿਓ? ਰ- ਖਿੱਚਣ ਵਾਲਿਆਂ ਨੇ ਖਿੱਚਣੀਆਂ ਲੱਤਾਂ, ਮੈਨੂੰ ਸਭ ਪਤਾ ਤੁਹਾਡਾ। ਕੀ ਕਰਨ ਲੱਗੇ ਜੀ? ਸਾਡੇ ਪੁਰਾਣੇ ਗਰੁੱਪ ਸੀਗੇ, ਮੈਸੇਜ ਪਾਉਣ ਇੱਕ ਦੋਸਾਂਝ ਸਾਹਿਬ। ਅੱਛਾ, ਆਪਦਾ ਵੀ ਦੱਸ ਦਿਓ ਵੀ ਭੈਣ ਪੈਸੇ ਜਿਹੜੇ ਡੁੱਬੇ ਉਹ ਫੀਮ ਕ- ਮੰਗਾਉਣ ਨੂੰ ਭੇਜੇ ਸੀਗੇ ਭਰਾਵਾ, ਐ ਵੀ ਦੱਸ ਦੇ ਵੀ ਜਿਹੜੇ ਪੈਸੇ ਦਿੱਤੇ ਸੀ ਉਹ ਕਿਸ ਚੀਜ਼ ਲਈ ਦਿੱਤੇ ਸੀ, ਉਹ ਵੀ ਦੱਸ ਵੀ ਫੀਮ ਮੰਗਾਉਣ ਲਈ ਦਿੱਤੇ ਸੀ, ਕਸਟਮ ਵਾਲਿਆਂ ਨੇ ਫੜ ਲਈ ਤੇ ਉਹਦੇ ਵਿੱਚ ਜਗਮਨ ਬਾਈ ਦਾ ਕੀ ਕਸੂਰ? ਇਹ ਵੀ ਦੱਸ ਦੇ ਨਾ ਵੀ ਆਹ ਚੀਜ਼ ਲਈ ਪੈਸੇ ਸੀ, ਉਹ ਤਾਂ ਦੱਸਦੇ ਨਹੀਂ। ਹਾਂ, ਅਸੀਂ ਸਬੂਤ ਦਿਖਾਵਾਂਗੇ, ਸਬੂਤ ਦਿਖਾਵਾਂਗੇ। ਦੂਸਰੀ ਚੀਜ਼ ਆ, ਦਫ਼ਤਰਾਂ 'ਚ ਕਹਿੰਦਾ ਜਿਹੜੇ ਬੈਠੇ ਨੇ ਜੀ ਉਹਨਾਂ ਦੇ ਘੋਟਾ ਫਿਰੂ, ਦਫ਼ਤਰ ਵਾਲਿਆਂ ਨੂੰ ਚੱਕਾਂਗੇ। ਚੱਕ ਲਓ ਭਾਈ ਜਾ ਕੇ, ਮੇਰਾ ਕੋਈ ਕੇ ਐਮ ਸੀ ਨਾਲ ਲੈਣਾ ਦੇਣਾ? ਤੁਸੀਂ ਕੋਈ ਦਸ ਬੁੱਧੀਜੀਵੀ, ਗਿਆਰਾਂ ਬੁੱਧੀਜੀਵੀਆਂ ਦੀ ਪੰਚਾਇਤ ਆ ਜਾਓ, ਕੇ ਐਮ ਸੀ ਮੈਂ ਤੁਹਾਡੇ ਹਵਾਲੇ ਕਰ ਦਿੰਦਾ, ਮਾਫ ਕਰਿਓ, ਮੈਂ ਤਾਂ ਸਿਰਫ ਉਹਦੀ ਮਸ਼ਹੂਰੀ ਕਰ ਰਿਹਾ। ਠੀਕ ਹੈ ਜੀ, ਮਸ਼ਹੂਰੀ ਕਰਨ ਵਾਲੇ ਦਾ ਕੀ ਕਸੂਰ ਜੇ ਉਹਦੇ ਤੇ ਕੁਝ ਉਹ ਆ? ਕੇ ਐਮ ਸੀ ਦੇ ਵਰਕਰ ਦਾ ਉਹਦੇ ਨਾਲ ਕੀ ਲੈਣਾ ਦੇਣਾ? ਜੇ ਕੋਈ ਬੰਦਾ ਮਸ਼ਹੂਰੀ ਕਰ ਰਿਹਾ ਤੇ ਅਗਲਾ ਕਹਿੰਦਾ ਜੀ ਇਹ ਪੈਸੇ ਲਾ ਰਿਹਾ, ਅਗਲਾ ਪਾਗਲ ਆ ਜਿਹੜਾ ਪੈਸੇ ਲਾ ਰਿਹਾ। ਫਿਰ ਜੇ ਮੈਂ ਲਾ ਵੀ ਰਿਹਾ, ਮੇਰਾ ਡੁੱਬੂ, ਕਿਸੇ ਨੂੰ ਇਹਦੇ ਨਾਲ ਕੀ ਦੁੱਖ, ਕੀ ਢਿੱਡ ਦੁਖਦਾ? ਰੌਲਾ ਉਹ ਨਹੀਂ, ਰੌਲਾ ਇੱਥੇ ਹੈ। ਇਹ ਨੌਕਰੀਆਂ ਦੇਣ ਲੱਗ ਗਿਆ, ਇਹ ਕਰਜ਼ੇ ਲਾਹੁਣ ਦੀ ਗੱਲ ਕਰਨ ਲੱਗ ਗਿਆ, ਇਹਨੇ ਤਾਂ ਲਓ ਹੁਣ ਟੋਕਨ ਬਣਾ ਲਿਆ, ਇਹਨੇ ਤਾਂ ਹੁਣ ਰੁਕ ਨਹੀਂ ਪਾ ਰਿਹਾ ਸਾਤੋਂ। ਰੌਲਾ ਇੱਥੇ ਖੜਾ ਵੀ ਸਾਨੂੰ ਵੋਟ ਕੌਣ ਪਾਊ। ਮੈਂ ਕੀ ਕਹਿਤਾ? ਮੈਂ ਇਹ ਕਹਿਤਾ ਵੀ ਇੱਕ ਤਰੀਕ ਤੱਕ ਪਿੰਡਾਂ ਚੋਂ ਚਾਲੀ, ਪੰਜਾਹ, ਸੱਠ ਜਿੰਨੇ ਬੱਚੇ ਪਲੱਸ ਟੂ ਨੂੰਹਾਂ ਧੀਆਂ ਹੈਗੀਆਂ ਲਿਆਓ, ਸਾਰਿਆਂ ਨੂੰ ਨੌਕਰੀ ਦੇਵਾਂਗੇ। ਅਨਾਉਂਸਮੈਂਟਾਂ ਕਰਾ ਦਿਓ ਪਿੰਡ 'ਚ, ਸਵੇਰੇ ਇਕੱਠ ਕਰੋ, ਕੇ ਐਮ ਸੀ ਆਈ ਦਾ ਖਰੜਾ ਪੜ੍ਹੋ ਨੌਜਵਾਨੋ, ਆਪੇ ਪਿੰਡ 'ਚ ਆਪਣੇ ਆਪ ਹੀ ਕਰਨ ਲੱਗ ਜਾਓ। ਸਾਨੂੰ ਮੈਸੇਜ ਕਰ ਦਿਓ ਵੀ ਸਾਡੇ ਪਿੰਡ ਇੰਨੇ ਪੰਜਾਹ ਬੱਚੇ ਤਿਆਰ ਨੇ, ਆਓ ਇਹਨਾਂ ਨੂੰ ਭਰਤੀ ਕਰਾਓ, ਲਿਆਓ। ਜੇ ਤਾਂ ਅਸੀਂ ਪਿੱਛੇ ਹਟੀਏ ਤਨਖਾਹਾਂ ਦੇਣ ਤੋਂ ਜਾਂ ਇੱਕ ਦਿਨ ਵੀ ਸਲਿੱਪ ਮਾਰੀਏ ਤਾਂ ਕਿਹੋ। ਆਪਦੇ ਪਿੰਡ ਦੇ ਚਾਲੀ ਪੰਜਾਹ ਬੱਚੇ ਭਰਤੀ ਤਾਂ ਕਰਾ ਸਕਦੇ ਹੋ। ਸਰਪੰਚ ਸ਼ਾਮ ਨੂੰ ਅਨਾਉਂਸਮੈਂਟ ਕਰੇ ਵੀ ਸਵੇਰੇ ਮੇਰੇ ਘਰੇ ਇਕੱਠੇ ਹੋਵੋ, ਸਰਪੰਚ ਖਰੜਾ ਪੜ੍ਹ ਲੇ, ਕਿਸੇ ਪਾਰਟੀ ਦਾ ਹੋਵੇ, ਮੈਨੂੰ ਕਿਸੇ ਪਾਰਟੀ ਨਾਲ ਕੋਈ ਲੈਣਾ ਦੇਣਾ ਨਹੀਂ। ਬੱਚੇ ਭਰਤੀ ਹੋ ਗਏ, ਅਗਲੇ ਨੂੰ ਰੁਜ਼ਗਾਰ ਤਾਂ ਮਿਲ ਗਿਆ। ਤੁਸੀਂ ਕਰਜ਼ੇ ਵੀ ਛੱਡ ਦਿਓ, ਕਿਸਾਨਾਂ ਨੂੰ ਮੈਂਬਰਸ਼ਿਪ ਬਣਾ ਬਣਾਓ ਨਾ ਬਣਨ ਉਹ। ਨੌਕਰੀਆਂ 'ਚ ਤਾਂ ਅਸੀਂ ਤਨਖਾਹਾਂ ਦੇਣੀਆਂ ਨੇ ਕਿ ਲੈਣਾ ਪੈਸਾ ਉਲਟਾ ਦੇਣੀਆਂ ਨੇ। ਤੁਸੀਂ ਇੱਕ ਵੀ ਮੈਂਬਰ ਨਾ ਬਣੋ ਕਿਸਾਨ, ਜਮਾਂ ਨਾ। ਨੌਕਰੀ ਦੇਣ ਦਾ ਤਾਂ ਕੋਈ ਪ੍ਰੋਬਲਮ ਨਹੀਂ ਜੀ, ਨੌਕਰੀ ਤਾਂ ਦੇ ਲੈਣ ਦਿਓ, ਕੋਈ ਮੈਂਬਰ ਨਾ ਬਣੋ।
ਠੀਕ ਆ, ਪਰ ਨੌਕਰੀ ਦੇਣ ਦੀ ਕੋਈ ਉਹ ਹੋਵੇ ਵੀ ਭਾਈ ਨੌਕਰੀ ਦੇਣ 'ਚ ਕੋਈ ਆਹ ਸਮੱਸਿਆ ਹੈ ਜੀ, ਕਿ ਰੁਜ਼ਗਾਰ ਦੇਣ 'ਚ ਵੀ ਕਿਸੇ ਨੂੰ ਕੋਈ ਸਮੱਸਿਆ। ਤੁਸੀਂ ਕਿਸੇ ਕਿਸਾਨ ਨੂੰ ਮੈਂਬਰ ਨਾ ਬਣਾਓ, ਕੋਈ ਕਿਸਾਨ ਸਾਡਾ ਮੈਂਬਰ ਨਾ ਬਣੇ ਭਾਈ, ਪਰ ਨੌਕਰੀ ਤਾਂ ਦੇ ਲਈਏ ਤੁਹਾਡੇ ਧੀਆਂ ਪੁੱਤਾਂ ਨੂੰ, ਕਿ ਉਹ ਵੀ ਕੋਈ ਪ੍ਰੋਬਲਮ ਆ ਵੀ ਉਹ ਵੀ ਨਹੀਂ ਦੇ ਸਕਦੇ। ਅਸੀਂ ਸਿਰਫ ਨੌਕਰੀਆਂ ਦੇ ਰਹੇ ਹਾਂ ਜੀ, ਅਸੀਂ ਕਿਸੇ ਕਿਸਾਨ ਨੂੰ ਹਲੇ ਮੈਂਬਰ ਬਣਾਉਣ ਦੀ ਗੱਲ ਵੀ ਨਹੀਂ ਕੀਤੀ। ਤੇ ਪੈਸਾ ਤਾਂ ਫੇਰ ਹੀ ਆਊ ਜੇ ਕਿਸੇ ਨੂੰ ਮੈਂਬਰ ਬਣਾਵਾਂਗੇ। ਹਲੇ ਤਾਂ ਪੈਸਾ ਲਾ ਰਹੇ ਹਾਂ ਉੱਤੇ, ਤੇ ਪਹਿਲਾਂ ਹੀ ਡਰਨ ਲੱਗ ਗਏ। ਡਰਨ ਕਿਉਂ ਲੱਗ ਗਏ? ਵੀ ਇਹਨਾਂ ਦੇ ਧੀਆਂ ਪੁੱਤਾਂ ਨੂੰ ਨੌਕਰੀ ਦੇਤੀ, ਵੀਹ ਹਜ਼ਾਰ ਰੁਪਇਆ ਚੜ੍ਹੇ ਮਹੀਨੇ ਘਰੇ ਆਉਣ ਲੱਗ ਗਿਆ। ਆਟੇ ਦਾਲ ਤੇ ਸਾਨੂੰ ਕੌਣ ਵੋਟ ਪਾਊ? ਤੇਲ ਤੇ ਰਾਸ਼ਨ ਤੇ ਸਾਨੂੰ ਕੌਣ ਵੋਟ ਪਾਊ? ਨੌਕਰੀ ਤੇ ਸਾਨੂੰ ਕੌਣ ਪੁੱਛੂ? ਰੌਲਾ ਇੱਥੇ ਖੜਾ ਹੈ। ਹੁਣ ਇਹ ਫੈਸਲਾ ਪੰਜਾਬੀਓ ਸਿੱਖੋ ਤੁਸੀਂ ਕਰ ਲਓ ਵੀ ਤੁਸੀਂ ਕਿਹੜੀ ਲਕੀਰ ਦੇ ਪਾਸੇ ਤੇ ਖੜਨਾ ਹੈ, ਇਹਨਾਂ ਵੱਲ ਖੜਨਾ ਹੈ ਕਿ ਮੇਰੇ ਵੱਲ ਖੜਨਾ ਹੈ। ਤੁਹਾਨੂੰ ਲੱਗਦਾ ਮੈਂ ਮੈਂ ਮੇਰੇ ਕਿਰਦਾਰ 'ਚ ਸੌ ਦੋ ਸੌ ਹੋ ਸਕਦੇ ਆ ਜੀ, ਤੁਸੀਂ ਅੱਗੇ ਲੱਗ ਜਾਓ, ਪਰ ਆਓ ਸਿਆਣੇ ਬੁੱਧੀਜੀਵੀ ਕੋਈ ਪੱਤਰਕਾਰ ਆਓ ਭਾਈ, ਦਸ ਜਾਣੇ ਤੁਹਾਡੇ ਨਾਮ ਕਰ ਦਿੰਦੇ ਆ, ਸਾਰਾ ਕੁਝ ਤੋਰੋ। ਟੋਕਨ ਵੀ ਮੈਂ ਬੇਨਤੀ ਕਰਦਾ ਜੀ, ਸਿੱਖ ਧਰਮ ਦੇ ਜਿਹੜਿਆਂ ਨੂੰ ਤੁਸੀਂ ਚੁਣੋਗੇ, ਜਿਨ੍ਹਾਂ ਨੂੰ ਲੋਕ ਚੁਣ ਕੇ ਭੇਜਣ, ਕੋਈ ਗੁਰਦੁਆਰਾ ਕਮੇਟੀਆਂ ਦੇ ਪ੍ਰਧਾਨ ਹੋਣ, ਕੋਈ ਸਿੱਖ ਐਸੋਸੀਏਸ਼ਨ ਦੇ ਪ੍ਰਧਾਨ ਹੋਣ, ਐਸਜੀਪੀਸੀ ਦੇ ਪ੍ਰਧਾਨ ਸਾਹਿਬ ਹੋਣ, ਮੈਂ ਬੇਨਤੀ ਕਰਦਾ ਜੀ, ਮੈਂ ਆਹ ਟੋਕਨ ਦਾ ਵਾਲਟ ਤੁਹਾਨੂੰ ਦਿੰਦਾ। ਲਓ, ਜੇ ਇੱਕ ਵੀ ਬੰਦੇ ਦੇ ਪੈਸੇ ਖਰਾਬ ਹੋਏ ਤਾਂ ਤੁਹਾਡੀਆਂ ਜੁੱਤੀਆਂ ਤੇ ਮੇਰਾ ਸਿਰ, ਜੋ ਮਰਜ਼ੀ ਪੰਥ ਚੋਂ ਸੇਕ ਦਿਓ ਸੱਤ ਦੀਆਂ ਸੱਤ ਪੀੜ੍ਹੀਆਂ ਤੱਕ ਤੱਕ ਵੀ ਸੱਤ ਪੀੜ੍ਹੀਆਂ ਜੀ ਇਹਨਾਂ ਨੂੰ ਪੰਥ 'ਚ ਨਹੀਂ ਵੜਨ ਦੇਣਾ। ਪਰ ਅੱਗੇ ਤਾਂ ਲੱਗੋ, ਕੋਈ ਹਿੱਕ ਤਾਂ ਥਾਪੜੇ, ਕੋਈ ਮਾਈ ਦਾ ਲਾਲ ਸੂਰਾ ਦੁੱਲਾ ਜੰਮੇ ਤਾਂ ਸਹੀ। ਕਿੱਧਰ ਗਏ ਸਾਡੇ ਦੁੱਲੇ, ਕਿੱਧਰ ਗਈਆਂ ਸਾਡੀਆਂ ਮਾਤਾ ਸਾਹਿਬ ਕੌਰ? ਜਮਾ ਕਣ ਨਹੀਂ ਰਿਹਾ ਯਾਰ ਤੁਹਾਡੇ 'ਚ। ਉਹੀ ਪੁਲਿਸ ਚੱਕ ਲੂ ਤੁਹਾਨੂੰ ਬਿਨਾਂ ਮਤਲਬ ਤੋਂ, ਜਦੋਂ ਤੁਹਾਡਾ ਕੋਈ ਕਸੂਰ ਨਹੀਂ। ਤੁਸੀਂ ਕੋਈ ਚਿੱਟਾ ਵੇਚ ਰਹੇ ਹੋ, ਕੋਈ ਕਤਲ ਕਰਤਾ, ਮੈਂ ਕੋਈ ਗਬਨ ਕਰਤਾ, ਮੈਂ ਕੋਈ ਅੱਤਵਾਦੀ ਹਾਂ। ਤੁਸੀਂ ਇੱਕ ਗੱਲ ਦੱਸ ਦਿਓ, ਜਿਹੜੇ ਬੰਦੇ ਦਾ ਸਭ ਤੋਂ ਵੱਧ ਨੁਕਸਾਨ ਹੋਇਆ ਉਹ ਤਾਂ ਮੇਰੇ ਨਾਲ ਕੰਮ ਕਰ ਰਿਹਾ, ਉਹਦੇ ਤਾਂ ਵੀਜ਼ੇ ਅਪਲਾਈ ਹੋਈ ਜਾਂਦੇ ਆ, ਤੇ ਇਹਨਾਂ ਦਾ ਐਵੇਂ ਢਿੱਡ ਦੁਖੀ ਜਾਂਦਾ। ਤੂੰ ਇਹ ਤਾਂ ਦੱਸ ਦੇ ਭਾਈ ਦਲਜੀਤ ਸਿੰਘ ਵੀ ਪੈਸੇ ਫੀਮ ਮੰਗਾਉਣ ਨੂੰ ਦਿੱਤੇ ਸੀ, ਕਸਟਮ ਵਾਲਿਆਂ ਨੇ ਫੜ ਲਈ, ਤੇ ਜਿਨ੍ਹਾਂ ਦੀ ਪਹੁੰਚ ਗਈ ਭਾਈ ਪਹੁੰਚ ਗਈ। ਹੁਣ ਮੈਂ ਮੰਗਾਉਣਾ, ਮੈਂ ਖਾਨਾ, ਕਰ ਲੈ ਜਿਹਨੇ ਜਿਹੜਾ ਕੁਝ ਕਰਨਾ ਯਾਰ। ਆਪਦੀ ਕਬੀਲਦਾਰੀ ਆਪੇ ਕਿਉਂਟੋ, ਆਪਦੇ ਦਮ ਤੇ ਜਿਹੜੀ ਮਰਜ਼ੀ ਚੀਜ਼ ਕਰੋ, ਪਰ ਕਿਸੇ ਦੇ ਮੋਢੇ ਤੇ ਨਹੀਂ। ਹੁਣ ਜੇ ਤੇਰੇ ਫੀਮ ਦੇ ਪੈਸੇ ਡੁੱਬ ਗਏ ਤਾਂ ਮੈਂ ਜਾ ਕੇ ਹੁਣ ਭਰਾ ਕੇ ਆਵਾਂ? ਕਸਟਮ ਵਾਲਿਆਂ ਤੋਂ ਲੈ ਲਾ ਭਾਈ ਜਾ ਕੇ, ਮੈਂ ਕਿਹਾ ਤੈਨੂੰ ਮੰਗਵਾਉਣ ਨੂੰ। ਮੈਂ ਖਾਨਾ ਆਪਦੀ, ਮੈਂ ਜਿੱਥੋਂ ਮਰਜ਼ੀ ਲਿਆਵਾਂ, ਜਿੱਥੋਂ ਮਰਜ਼ੀ ਇੰਤਜ਼ਾਮ ਕਰਾਂ, ਫੜ ਲੈ ਲਓ। ਮੈਂ ਤਾਂ ਪੁਲਿਸ ਨੂੰ ਚੈਲੰਜ ਕਰਦਾ ਵੀ ਫੜ ਲਵੇ, ਤੇਰਾਂ ਸਾਲ ਹੋ ਗਏ ਖਾਂਦੇ ਨੂੰ, ਫੜੇ ਤਾਂ ਸਹੀ ਕੋਈ। ਇਹ ਤਾਂ ਕਵੇ ਵੀ ਆਹ ਚੱਕੋ, ਆਹ ਫੜ ਲਿਆ ਜਗਮਨ।
ਆਹ ਹਥਿਆਰਾਂ ਦੇ ਮਾਮਲੇ 'ਚ ਸਵਾਟ ਵਾਲੇ ਆਏ ਸੀ, ਪੁੱਛ ਲਿਓ ਵੀ ਅੱਜ ਵੀ ਚੀਜ਼ ਪੈਂਦੀ ਆ ਕਿ ਨਹੀਂ ਥੱਲੇ। ਤੇ ਕਿਹਾ ਸੀ ਚਲੋ ਲੈ ਕੇ ਜੱਜ ਦੇ, ਨਹੀਂ ਕਹਿੰਦੇ ਨਵੰਬਰ ਦੀ ਤਰੀਕ ਪਾਵਾਂਗੇ। ਮੈਂ ਕਿਉਂ? ਵੀ ਉਦੋਂ ਤੱਕ ਉਹ ਕੱਚ ਫਿਰ ਡ੍ਰੌਪ ਕਰ ਦਿਓਗੇ ਚਾਰਜ, ਵੀ ਉਦੋਂ ਤੱਕ ਤੁਹਾਨੂੰ ਲੱਗੂ ਗੁੱਸਾ ਉਤਰ ਜੂ। ਮੈਂ ਕਿਹਾ ਇਹ ਨਹੀਂ ਉਤਰ ਲੱਗਿਆ। ਐਸਾ ਦੇੜੂ ਜੱਜ ਮੂਰੇ ਪੁੱਤ ਮੇਰੇ, ਉਹ ਕੱਲੇ ਕੱਲੇ ਦੇ ਬੈਜ ਨਾ ਲਾ, ਇਹ ਤਾਂ ਜੱਟ ਦਾ ਪੁੱਤ ਨਾ ਕਿਹੋ। ਕਿੱਥੇ ਫਿਰਦੇ ਹੋ? ਜਿੰਨੇ ਮਰਜ਼ੀ ਕੈਪ ਲਾ ਲੈਣ ਸਰਕਾਰਾਂ, ਜਿੰਨੇ ਮਰਜ਼ੀ ਮੇਰੇ ਗੇਟਵੇ ਰੋਕ ਲੈਣ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਹੁਣ ਨਹੀਂ ਰੁਕਦਾ। ਹੈ ਨਹੀਂ ਬਈ, ਰੇਡੀਏਟਰ ਨਹੀਂ ਹੁੰਦਾ ਇਹਦੇ। ਸੰਗਰੂਰ ਵਾਲਿਆਂ ਦੇ ਤਾਂ ਬਾਹਲੇ ਭੈੜੇ ਆਸ਼ੇ ਨਾ।